ਗੁਰੂ ਪਿਆਰਿਓ, ਕਿਹੜੇ ਬੰਦੇ ਆਪਣਾ ਜੀਵਨ ਸੁਥਰਾ ਕਰਕੇ ਜਗਤ ਤੋਂ ਜਾਂਦੇ ਹਨ? ਇਸ ਸਵਾਲ ਦਾ ਜਵਾਬ ਗੁਰੂ ਜੀ ਤਿਹੱਤਰ ਅੰਗ ਤੇ ਬਖਸ਼ਿਸ਼ ਕਰਦੇ ਹਨ। ਜਿਨ ਸਤਿਗੁਰ ਸਿਉ ਚਿੱਤ ਲਾਇਆ, ਜਿਨ੍ਹਾਂ ਬੜਭਾਗੀ ਮਨੁੱਖਾਂ ਨੇ ਗੁਰੂ ਨਾਲ ਪਿਆਰ ਪਾਇਆ ਹੈ, ਤਿੰਨੀ ਦੂਜਾ ਭਉ ਚੁਕਾਇਆ, ਉਹਨਾਂ ਆਪਣੇ ਅੰਦਰੋਂ ਮਾਇਆ ਦਾ ਪਿਆਰ ਦੂਰ ਕਰ ਲਿਆ ਹੈ। ਨਿਰਮਲ ਜੋਤ ਤਿਨ ਪ੍ਰਾਣੀਆਂ, ਉਹ ਚੱਲੈ ਜਨਮ ਸਵਾਰ ਜੀਉ। ਉਹਨਾਂ ਬੰਦਿਆਂ ਦੀ ਆਤਮਿਕ ਜੋਤ ਪਵਿੱਤਰ ਹੋ ਜਾਂਦੀ ਹੈ, ਉਹ ਆਪਣਾ ਜਨਮ ਸੁਥਰਾ ਕਰਕੇ ਜਗਤ ਤੋਂ ਜਾਂਦੇ ਹਨ। ਗੁਰੂ ਪਿਆਰਿਓ, ਜਿਨ੍ਹਾਂ ਨੇ ਗੁਰੂ ਦੇ ਸ਼ਬਦ ਵਿੱਚ ਚਿੱਤ ਜੋੜਿਆ, ਗੁਰੂ ਸ਼ਬਦ ਮੁਤਾਬਕ, ਗੁਰੂ ਉਪਦੇਸ਼ ਮੁਤਾਬਕ, ਗੁਰਮਤਿ ਮੁਤਾਬਕ ਜੀਵਨ ਜਿਉਣਾ ਸ਼ੁਰੂ ਕਰ ਦਿੱਤਾ, ਬੰਦਗੀ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ ਅਤੇ ਗੁਰੂ ਦੀ ਸ਼ਰਨ ਪੈ ਗਏ, ਉਹਨਾਂ ਬੰਦਿਆਂ ਨੇ ਆਪਣਾ ਆਤਮਿਕ ਜੀਵਨ ਪਵਿੱਤਰ ਕਰ ਲਿਆ ਤੇ ਉਹ ਆਪਣਾ ਜਨਮ ਸੁਥਰਾ ਕਰਕੇ ਜਗਤ ਤੋਂ ਜਾਂਦੇ ਹਨ।